ਵਪਾਰੀ ਵਾਸਤੇ ਇਮਾਨਦਾਰੀ ਵੀ ਇੱਕ ਸੌਦਾ ਹੁੰਦੀ ਹੈ। ਜਦੋਂ ਲੋਕ ਸਾਡੇ ਕੋਲ ਚੱਲ ਕੇ ਆਉਂਦੇ ਹਨ ਤਾਂ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਸਮਝਦੇ, ਬਲਕਿ ਜਦੋਂ ਅਸੀਂ ਉਹਨਾਂ ਕੋਲ ਚੱਲ ਕੇ ਜਾਂਦੇ ਹਾਂ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਆਪਣੇ ਸਹੀ ਹੋਣ ਦੇ ਵਿਸ਼ਵਾਸ ਕਾਰਨ ਇਸਤਰੀ ਚੁੱਪ ਹੋ ਜਾਂਦੀ ਹੈ, ਪਰ ਆਪਣੇ ਸਹੀ ਹੋਣ ਦੇ ਵਿਸ਼ਵਾਸ ਕਾਰਨ ਪੁਰਸ਼ ਬੋਲੀ ਹੀ ਜਾਂਦਾ ਹੈ। ਬਹੁਤ ਘੱਟ ਅਮੀਰ ਲੋਕ ਇਹ ਜਾਣਦੇ ਹਨ ਕਿ ਗਰੀਬ ਕਿਵੇਂ ਸੋਚਦਾ ਹੈ। ਜਿਹੜਾ ਪੁਰਸ਼ ਇਸਤਰੀ ਜਾਤੀ ਦੀ ਨਿੰਦਾ ਕਰਦਾ ਹੈ, ਉਸ ਦਾ ਕਿਸੇ ਇੱਕ ਇਸਤਰੀ ਪ੍ਰਤੀ ਰੋਸ ਹੁੰਦਾ ਹੈ। ਬਾਹਰ ਬੜਾ ਸਿਆਣਾ ਸਮਝਿਆ ਜਾਣ ਵਾਲਾ ਪੁਰਸ਼ ਘਰ ਵੜਦਿਆਂ ਹੀ ਮੂਰਖਾਂ ਵਾਂਗ ਵਿਹਾਰ ਸ਼ੁਰੂ ਕਰ ਦਿੰਦਾ ਹੈ। ਆਦਤਾਂ ਦਾ ਚਲਾਇਆ ਮਨੁੱਖ ਹੀ ਚੱਲਦਾ ਹੈ। ਆਖਰ ਤੱਕ ਆਦਤਾਂ ਹੀ ਮਨੁੱਖ ਨੂੰ ਚਲਾਉਂਦੀਆਂ ਹਨ।